ਗੱਲਬਾਤ ਚੱਲੀ ਤਾਂ ਤੁਸੀਂ ਪਹਿਲੀ ਬਾਜੀ ਜਿੱਤ ਗਏ, ਫਿਰ ਉਹ ਸਿਲਸਿਲਾ ਸ਼ੁਰੂ ਹੋ ਗਿਆ।
ਪਹਿਲੀ ਬਾਜੀ। ਫਿਰ ਉਦੋਂ ਬਾਅਦ ਨਾਲ ਹੀ ਅਸੀਂ 10 ਦਿਨਾਂ ਬਾਅਦ ਤੁਹਾਡੇ ਪਿੰਡ ਛੱਡੀ ਗੁੱਜਰਾਂਵਾਲਾ, ਉਹ ਵੀ ਅਸੀਂ ਬਾਜੀ ਜਿੱਤ ਗਏ।
ਅੱਛਾ ਜੀ। ਇਹ 2000
ਇਹ ਮੇਰੇ ਹਿਸਾਬ ਨਾਲ ਵੀ 7 ਦੀ ਗੱਲ।
ਅੱਛਾ, ਉਦੋਂ ਜਿਹੜੀਆਂ ਕਬੂਤਰਾਂ ਦੀਆਂ ਨਸਲਾਂ ਸੀ, ਕੋਈ ਨਸਲਾਂ ਦਾ ਫਰਕ ਸੀ?
ਨਹੀਂ, ਸਾਨੂੰ ਸਿਰਫ ਮਾਮੇ ਵਾਲੇ ਕਬੂਤਰਾਂ ਤੇ ਯਕੀਨ ਹੁੰਦਾ ਸੀ ਕਿ ਉਹਦੇ ਕੋਲ ਕਬੂਤਰ ਹੀ ਬਹੁਤ ਟੌਪ ਦੇ ਸੀ। ਅਸੀਂ ਹੋਰ ਜੇ ਸਾਡੇ ਕੋਠੇ ਤੇ ਵੀ ਆ ਕੇ ਬਹਿੰਦੇ ਉਡਾ ਦਿੰਦੇ ਸੀ।
ਨਹੀਂ, ਤੁਸੀਂ ਜਦੋਂ ਗੱਲ ਕੀਤੀ ਆ ਵੀ ਪਮਾਲੀ ਪਿੰਡ ਲੋਕਾਂ ਦੇ ਕਬੂਤਰ ਉਹੋ ਜਿਹੇ ਸੀ ਤੇ ਤੁਹਾਡਾ ਬਲੂੰਗੜਾ ਜਿਹਾ ਸੀ।
ਤੇ ਅਸੀਂ ਮਾਮੇ ਨਾਲ ਸਲਾਹ ਕੀਤੀ ਪਹਿਲਾਂ।
ਹਾਂ।
ਜਦੋਂ ਆਹ ਫੋਨ ਤਾਂ ਘਰ ਵਾਲੇ ਫੋਨ ਹੁੰਦੇ ਸੀ ਵੀ ਆਹ ਬੱਚਾ ਜਿਹਾ, ਉਹ ਕਹਿੰਦਾ ਬਹੁਤ ਚੰਗੇ ਕਬੂਤਰ ਆ, ਛੱਡ ਦਿਓ ਤੁਸੀਂ, ਬੇਧੜਕ ਹੋ ਕੇ ਜਿੱਤੂਗਾ।
ਅੱਛਾ।
ਜਿੰਨੀ ਉਹਨੇ ਖੇਡ ਸਾਨੂੰ ਦੱਸੀ, ਉਹ ਤਾਂ ਖੇਡਾਂ ਵੀ ਨਹੀਂ ਇੰਨੀਆਂ ਸੀ, ਹੁਣ ਤਾਂ ਖੇਡਾਂ ਵੀ ਬਹੁਤ ਵੱਧ ਗਈਆਂ।
ਚਲੋ ਉਹ ਵੀ ਆਪਾਂ ਗਾਹਾਂ ਗੱਲਾਂ ਬਾਤਾਂ ਕਰਦੇ ਆ।
ਹਾਂਜੀ।
ਗੁੱਜਰਾਂਵਾਲ ਛੱਡਤਾ। ਅੱਛਾ ਜੀ।
ਗੁੱਜਰਾਂਵਾਲ ਵੀ ਅਸੀਂ ਜਿੱਤ ਗਏ, ਛੇਆਂ ਦੀ ਸਾਂਝੀ ਹੋਈ ਸੀ 2:30 ਵਜੇ।
ਗਰਮੀ ਚ ਸੀ?
ਗਰਮੀ, ਪੂਰੀ ਗਰਮੀ ਸੀ, ਹਾਂਜੀ। ਇਦੋਂ 20 ਦਿਨ ਬਾਅਦ ਸੀ।
ਅੱਛਾ।
ਹਾਂਜੀ, ਹਾਂਜੀ।
ਉੱਥੇ ਫਿਰ 6 ਕਬੂਤਰ ਰਹਿ ਗਏ।
ਛੇ ਕਬੂਤਰ ਰਹੇ ਸੀ, ਛੇ ਕਬੂਤਰ ਆਪਣੇ ਜਾਣ ਪਛਾਣ ਵਾਲੇ ਸੀ।
ਹਾਂ।
ਸ਼ਾਇਦ ਦੋ ਕਬੂਤਰ ਕਾਲਖ ਦੇ ਸੀ, ਕਾਲਖ ਦੇ ਕਬੂਤਰ ਬਹੁਤ ਵਧੀਆ ਉੱਡਦੇ ਹੁੰਦੇ ਉਹ ਦਿਨਾਂ 'ਚ।
ਉਹ ਦਿਨਾਂ 'ਚ।
ਹਾਂਜੀ, ਹਾਂਜੀ। ਇੱਕ ਸ਼ਾਇਦ ਜੱਗੇ ਰਾਏਪੁਰੀ ਦਾ ਸੀ।
ਉਸਤਾਦ ਜੀ ਜੱਗਾ ਕਿੱਲਾ ਰਾਏਪੁਰ।
ਹਾਂਜੀ, ਹਾਂਜੀ, ਹਾਂਜੀ। ਬਹੁਤ ਵਧੀਆ ਬੰਦਾ।
ਹਾਂਜੀ।
ਹਾਂਜੀ, ਹਾਂਜੀ।
ਫਿਰ ਉਹ ਤੁਸੀਂ ਸਾਂਝੀ
ਫਿਰ ਛੇਆਂ ਨੇ ਅਸੀਂ ਸਾਂਝੀ ਕਰ ਲਈ। ਇੱਕ ਸ਼ਾਇਦ ਭੋਲੂ ਦਾ ਰਿਹਾ ਸੀ ਸਿਉੜੇ ਵਾਲੇ ਦਾ।
ਉਹ ਵੀ ਨੌ ਸੀ?
ਹਾਂਜੀ, ਉਹ ਵੀ ਨੌ ਸੀ। ਬਹੁਤ ਵਧੀਆ ਫੌਜੀ ਦਾ ਚੇਲਾ ਜੀ, ਉਹ ਬਹੁਤ ਵਧੀਆ ਬੰਦਾ।
ਭੋਲੂ ਬਾਈ ਸਿਉੜੇ ਵਾਲਾ।
ਹਾਂਜੀ, ਹਾਂਜੀ, ਹਾਂਜੀ।
ਅੱਛਾ, ਛੇਆਂ ਨੇ ਸਾਂਝੀ ਕਰ ਲਈ।
ਛੇਆਂ ਨੇ ਹੀ ਸਾਂਝੀ ਕਰ ਲਈ ਤਾਂ ਕਬੂਤਰੀ ਸਾਡੀ ਮਿਲ ਗਈ।
ਉਹ ਦੂਜੀ ਬਾਜੀ ਸੀ ਤੁਹਾਡੀ?
ਉਹ ਦੂਜੀ ਬਾਜੀ ਸੀ।
ਅੱਛਾ।
ਉਦੋਂ ਬਾਅਦ ਸਾਡਾ ਸ਼ੌਂਕ।
ਨਹੀਂ, ਫਿਰ ਘਰੇ ਆ ਕੇ ਫਿਰ ਬਾਪੂ ਨੂੰ ਦੱਸਿਆ ਕਿ ਨਹੀਂ?
ਨਹੀਂ, ਬਾਪੂ ਨੂੰ ਨਹੀਂ ਫਿਰ ਦੱਸਿਆ।
ਹਾਂ।
ਬਸ ਅਸੀਂ ਆਪਦੇ ਘਰੇ ਇੰਜੋਏ ਕੀਤੀ। ਬਾਪੂ ਹਫ਼ਤੇ ਬਾਅਦ ਆਉਂਦੇ ਹੁੰਦੇ ਡੈਡੀ ਸਾਡੇ ਘਰੇ, ਤੇ ਮਤਲਬ
ਉਹ ਗੱਲ ਹੋ ਗਈ ਵੀ ਘਰ ਵਾਲੇ ਘਰ ਨਹੀਂ, ਸਾਨੂੰ ਕਿਸੇ ਦਾ ਡਰ ਨਹੀਂ।
ਸਾਨੂੰ ਕਿਸੇ ਦਾ ਡਰ ਨਹੀਂ।
ਬਸ ਤਾਇਆ ਨਾਲ ਹੀ ਸੀ।
ਤਾਇਆ ਨਾਲ ਸੀ।
ਹੈਨਾ? ਤਾਇਆ ਤਾਂ ਨਾਲ ਹੀ ਸੀ ਫਿਰ।
ਤਾਇਆ ਤਾਂ ਅੱਜ ਵੀ ਨਾਲ।
ਨਹੀਂ, ਉਹ ਨਾਲ।
ਹਾਂਜੀ।
ਅੱਛਾ, ਉਹ ਚੱਲ ਪਿਆ ਫਿਰ ਦੂਜੀ ਬਾਜੀ।
ਚੱਲ ਪਿਆ ਸਿਲਸਿਲਾ। ਫਿਰ ਉਦੋਂ ਬਾਅਦ ਸਾਨੂੰ ਸ਼ੌਂਕ ਵੱਧ ਗਿਆ ਕੁਛ।
ਅੱਛਾ।
ਕੁਛ ਮਾਮਾ ਜੀ ਨੂੰ ਇਹ ਹੋ ਗਿਆ ਵੀ ਮੁੰਡੇ ਆਪਦੇ ਆਪ ਸਮਝਣ ਲੱਗ ਗਏ। ਪਹਿਲਾਂ ਉਹ ਡਰਦਾ ਸੀ ਸਾਨੂੰ ਦੱਸਣ ਨੂੰ ਵੀ ਮੇਰੀ ਖੇਡ ਖਿਡਾ ਦੇਣਗੇ ਇਹ। ਵੀ ਪਹਿਲਾਂ ਸਾਨੂੰ ਖੇਡ ਦੱਸਣ ਤੋਂ ਡਰਦਾ ਸੀ ਵੀ ਮੇਰੀ ਖੇਡ ਖਿਡਾ ਦੇਣਗੇ, ਇਹ ਜਵਾਕ ਨੇ।
ਖੇਡ ਵੀ ਕੋਈ ਹੁੰਦੀ ਆ?
ਖੇਡ ਜਿਵੇਂ ਕੁਛ ਵੀ ਆਪਾਂ ਸਾਰੇ ਆਪਦੀ ਆਪਦੀ ਖੇਡ ਲਾ ਕੇ ਛੱਡਦੇ ਆ ਕਬੂਤਰ ਜਿਵੇਂ।
ਜਿਵੇਂ ਤੁਹਾਨੂੰ ਸਰਪੰਚ ਸਾਹਿਬ ਨੇ ਗੌਂਸਗੜ੍ਹ ਵਾਲੇ ਨੇ ਖੇਡ ਲਾਤੀ ਤੇ ਤੁਸੀਂ ਤੇਜ਼ ਹੋ ਗਏ।
ਬਸ ਤੇਜ਼ ਹੋ ਗਏ, ਹਾਂਜੀ। ਹਾਂ, ਉਵੇਂ ਆਪਾਂ ਹੁਣ ਤੇਜ਼ ਹੋ ਗਏ, ਹਾਂ।
ਉਹ ਮਾਮੇ ਨੇ ਖੇਡ ਦੱਸੀ।
ਮਾਮੇ ਨੇ ਖੇਡ ਦੱਸਤੀ, ਹਾਂਜੀ।
ਹਾਂ, ਨਹੀਂ, ਠੀਕ ਆ ਗੱਲ, ਫਿਰ ਖੇਡ ਤਾਂ ਖੇਡ ਹੀ ਆ। ਕਿਉਂ ਸਰਪੰਚ ਸਾਹਿਬ?
ਹਾਂਜੀ, ਹਾਂ। ਤੇ ਚਲੋ ਉਦੋਂ ਬਾਅਦ ਜੀ 2008 ਦੇ ਵਿੱਚ, ਮਤਲਬ 7 ਤੋਂ 8, 9 ਦੀ ਗੱਲ ਆ, ਅਸੀਂ 70 ਬਾਜ਼ੀਆਂ ਛੱਡੀਆਂ।
ਖੇਡ ਤਾਂ, ਅੱਛਾ। ਹਾਂਜੀ। ਸਨ 2009
9 ਦੇ ਵਿੱਚ ਅਸੀਂ 70 ਬਾਜ਼ੀਆਂ ਛੱਡੀਆਂ। ਪਹਿਲੀ ਬਾਜ਼ੀ ਅਸੀਂ ਹਰੇ, ਉਹ ਕਿਹੜਾ ਪਿੰਡ ਸੀ ਬਾਬੀ, ਆਹ ਪੰਜ ਬਾਜ਼ੀ ਸੀ ਉਹ ਜਿਹੜੀ, ਆਹ ਸੀ ਟੋਭੇ ਦੇ ਕੋਲ ਉਹ? ਨਹੀਂ, ਨਹੀਂ, ਉਹਦੇ ਕੋਲ, ਸਮਰਾਲੇ ਕੋਲ ਕਿਹੜਾ ਪਿੰਡ ਸੀ ਉਹ?
ਚਲੋ ਉੱਥੇ ਹਾਰ ਗਏ।
ਅਸੀਂ ਪਹਿਲੀ ਬਾਜੀ ਛੱਡੀ ਤੇ ਪਹਿਲਾ ਹੀ ਕਬੂਤਰ ਸਾਡਾ ਹਾਰ ਗਿਆ।
2009 ਦੇ ਵਿੱਚ ਸ਼ੁਰੂਆਤ ਜਾਣੀ ਵੱਡੇ ਪੱਧਰ ਤੇ ਕੀਤੀ ਹੋਈ ਸੀ।
2009 ਦੀ ਗੱਲ ਆ ਜੀ। ਹਾਂਜੀ। ਹਾਂ, ਵੱਡੇ ਪੱਧਰ ਤੇ ਕੀਤੀ, ਪਹਿਲੀ ਬਾਜੀ ਅਸੀਂ ਹਾਰ ਗਏ।
ਅੱਛਾ ਜੀ।
ਉਦੋਂ ਬਾਅਦ ਅਸੀਂ 69 ਬਾਜ਼ੀਆਂ ਲਗਾਤਾਰ ਹੀ ਜਿੱਤੇ,
ਪਹਿਲੀ ਹਾਰੇ,
ਬਾਕੀ ਸਾਰੀਆਂ ਜਿੱਤ ਗਏ।
ਪਹਿਲੀ ਹਾਰਨ ਦਾ ਕਾਰਨ ਕੀ ਹੋਇਆ?
ਪਹਿਲੀ ਹਾਰਨ ਦਾ ਕਾਰਨ ਇਹ ਹੋ ਗਿਆ ਸਾਨੂੰ ਬਸ ਵੀ ਛੇਤੀ ਜਿੱਤ ਲਈਏ ਜਾ ਕੇ।
2007-8 ਦਾ ਹੌਸਲਾ ਸੀ ਬਈ ਹੁਣ ਬੱਲੇ ਬੱਲੇ ਆ।
ਹਾਂ, ਹੌਸਲਾ ਸੀ, ਹਾਂਜੀ, ਬੱਲੇ ਬੱਲੇ ਆ, ਹੁਣ ਸਾਡਾ ਨਾਂ ਆ। ਉਹ ਸਾਡੇ ਕੋਲੋਂ ਮਤਲਬ ਆਇਆ ਵੀ ਸਮਝ ਲਓ ਵੀ ਰਾਤ ਨੂੰ ਉੱਠ ਨਹੀਂ ਹੋਇਆ, ਬਸ ਸੁੱਤੇ ਰਹੇ ਵੀ ਚੱਲ ਸਵੇਰੇ ਉੱਠ ਤਾਂ ਜਾਣਾ ਹੀ ਨੇ।
ਹਾਂ। ਅੱਛਾ, ਰਾਤ ਨੂੰ ਵੀ ਉੱਠਣ ਹੁੰਦੇ ਆ?
ਆ ਰਾਤ ਨੂੰ ਫਿਰ ਕਬੂਤਰ ਸਾਂਭਣਾ, ਜਾਗਣਾ ਪੈਂਦਾ।
ਨਹੀਂ, ਅੱਛਾ, ਇਹਦੀ ਜਦੋਂ ਤੁਸੀਂ ਬਾਜ਼ੀਆਂ ਛੱਡਦੇ ਹੋ, ਇਹਦੀ ਕੋਈ ਪ੍ਰੋਪਰ ਤਿਆਰੀ ਕਰਨੀ ਪੈਂਦੀ ਆ?
ਹਾਂਜੀ, ਤਿਆਰੀ ਤਾਂ ਕਰਨੀ ਪੈਂਦੀ, ਚਾਹੇ ਕੋਈ ਵੀ ਪਲੇਅਰ ਆ, ਜਦੋਂ ਆਪਾਂ ਉਹਨੂੰ ਖੇਡ ਦੇ ਵਿੱਚ ਲਿਆਉਣਾ, ਪ੍ਰੈਕਟਿਸ ਤਾਂ ਕਰਾਉਣੀ ਪੈਂਦੀ ਆ।
ਕੀ ਕਰਦੇ ਹੋ ਉਹਦੇ ਲਈ?
ਚਲੋ ਉਹਦਾ ਸਟੈਮਨਾ ਵਧਾਉਣਾ, ਉਹਨੂੰ ਘਰੇ ਪਹਿਲਾਂ ਦੇਖਣਾ ਵੀ ਕਿਹੜਾ ਸੋਹਣਾ ਉੱਡਦਾ, ਕਿਹੜਾ ਵਧੀਆ। ਹੁਣ ਸਾਰੇ ਦੇਖੋ, ਤੁਸੀਂ ਲਿਆਉਣਾ ਕਬੂਤਰ ਜਾਂ ਕਿਸੇ ਹੋਰ ਨੇ ਲਿਆਉਣਾ, ਸਭ ਐਂਟਰੀ ਦੇ ਉੱਤੇ ਵਧੀਆ ਕਬੂਤਰ ਲਿਆਉਂਦੇ ਆ, ਤੇ ਆਪਾਂ ਵੀ ਆਪਦਾ ਤਿਆਰ ਕਰਕੇ ਵਧੀਆ ਜਿੱਤ ਦੀ ਤਕਦੀਰ ਆ, ਕਿਸਮਤ।
ਅੱਛਾ, ਜਦੋਂ ਤੁਸੀਂ ਇਹ ਗੱਲ ਕਰੀ ਕਬੂਤਰ ਤਿਆਰ ਕਰ ਲਏ, ਫਿਰ 70 ਬਾਜ਼ੀਆਂ ਛੱਡੀਆਂ, ਕਬੂਤਰ ਵੀ ਬਹੁਤ ਤਿਆਰ ਕੀਤੇ ਹੋਣਗੇ।
ਕਬੂਤਰ ਵੀ ਅਸੀਂ ਹਰ ਇੱਕ ਸਾਲ ਜਿਹੜੀ 200 ਬੱਚਾ ਕਢਾਉਂਦੇ ਆ, 200-250 ਬੱਚਾ।
ਅੱਛਾ।
ਹਾਂਜੀ, ਹਰ ਇੱਕ ਸਾਲ ਸਾਡੀ ਅਸੂਲ ਹੁੰਦਾ ਵੀ 200-250 ਬੱਚਾ ਕਢਾਉਣਾ, ਕਿਉਂ ਵਿੱਚ ਗੁੰਮ ਜਾਂਦੇ ਨੇ, ਵਿੱਚ ਜਦੋਂ ਗਜਾਉਂਦੇ ਆ ਕੋਈ ਦਰਖਤ ਤੇ ਬਹਿ ਗਿਆ। ਹੁਣ ਕਬੂਤਰ ਤਾਂ ਉਹ ਛੱਡਣਾ ਜਿਹਦੇ ਪੈਰ ਨਾ ਲੱਗੇ ਹੁਣ।
ਅੱਛਾ ਜਗਰੂਪ ਸਿੰਘ ਜੀ, ਚਲੋ ਹਰੇਕ ਬੰਦਾ ਆਪਦੀ ਖੇਡ ਖੇਡਦਾ ਵਾ, ਤੁਸੀਂ ਫਿਰ ਜਦੋਂ ਇਹ ਖਿਡਾਰੀ ਤੁਸੀਂ ਇਹਦੇ ਚ ਆ ਗਏ, ਚਲੋ ਉਦੋਂ ਜਿਹੜਾ ਇਹ ਖੇਡ ਦਾ ਸ਼ੌਂਕ ਸੀ ਜਦੋਂ ਤੁਸੀਂ ਸ਼ੁਰੂ ਕੀਤਾ, ਪ੍ਰਮਾਤਮਾ ਦੀ ਤੁਹਾਡੇ ਕਿਰਪਾ ਸੀ, ਅੰਕਲ ਹੋਣੀ ਵੱਡੀ ਜੌਬ ਤੇ ਸੀਗੇ, ਤੁਸੀਂ ਕਬੂਤਰ ਮਾਮੇ ਤੋਂ ਬਗੈਰ ਕਿਸੇ ਹੋਰ ਤੋਂ ਵੀ ਲਏ?
ਹਾਂਜੀ ਹਾਂਜੀ ਹਾਂਜੀ। ਹੂੰ। ਹਾਂਜੀ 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 ਹਾਂਜੀ। ਨਹੀਂ, ਉਹ ਦਿਨਾਂ ਦੇ ਵਿੱਚ ਅਸੀਂ ਮਾਮੇ ਤੋਂ ਬਗੈਰ ਕਬੂਤਰ ਕਿਸੇ ਦਾ ਨਹੀਂ ਵਾੜਿਆ ਸੀ, ਸਿਵਾਏ ਮਾਮੇ ਵਾਲੇ ਕਬੂਤਰ ਅਸੀਂ ਵਧਾਏ ਗਾਹਾਂ।
ਵੀ ਮਾਮਾ ਹੀ ਵੱਡਾ ਨੌਂ ਬਈ, ਵੀ ਭਾਣਜੇ ਉਹਦੀ ਬੁੱਕਲ 'ਚ ਹੀ ਰਹੇ ਆ।
ਹਾਂ, ਮਾਮਾ ਹੀ ਵੱਡਾ ਨਾਂ ਆ। ਹਾਂਜੀ ਹਾਂਜੀ। ਨਹੀਂ, ਹੁਣ ਚਲੋ ਸਾਡੀ ਆੜੀ, ਹੁਣ ਗੁਰਮੀਤ ਹੋਣੀ ਜਿਹੜੇ ਮੈਡ ਬਾਬੇ ਦਾ ਪੋਤਾ ਲਾਲ ਬਾਈ ਵਾਲੇ, ਇਹ ਲਾਲ ਬਾਈ ਬਠਿੰਡੇ ਕੋਲ ਪਿੰਡ ਆ, ਲਾਲ ਬਾਈ ਪਿੰਡ ਆ।
ਇਹ ਕੌਣ ਨੇ ਲਾਲ ਬਾਈ? ਲਾਲ ਬਾਈ ਪਿੰਡ ਆ?
ਹਾਂਜੀ, ਉੱਥੇ ਦਾ ਜੀ ਮੈਡ ਬਾਬਾ ਹੁੰਦਾ ਸੀ ਬਹੁਤ ਮਸ਼ਹੂਰ, ਉਹਦਾ ਪੋਤਾ ਗੁਰਮੀਤ, ਸਾਡਾ ਭਾਈਆਂ ਵਾਲਾ, ਉਹਦੇ ਨਾਲ ਪਿਆਰ ਆ।
ਕੌਣ ਨੇ ਉੱਥੇ ਬੰਦੇ? ਗੁਰਮੀਤ ਸਿੰਘ। ਪੜਨ ਵੇਲੇ ਦਾ ਕਿ ਹੁਣ ਨਵਾਂ ਪਿਆ?
ਨਹੀਂ, ਹੁਣ ਨਵਾਂ ਪਿਆ ਸੀ, ਉਹਦਾ ਸਾਡੇ ਨਾਲ ਪਿਆਰ ਮੇਰੇ ਹਿਸਾਬ ਨਾਲ ਵੀ 14-15 ਦੀ ਗੱਲ ਆ ਇਹ, ਉਦੋਂ ਪਿਆ।
ਅੱਛਾ ਅੱਛਾ।
ਤੇ ਇੱਕ ਲਾਲੀ ਰਾਏਕੋਟ, ਲਾਲੀ ਰਾਏਕੋਟ ਦਾ।
ਲਾਲੀ, ਇੱਕ ਦੋਰਾਹੇ ਵਾਲਾ ਲਾਲੀ ਆ ਤੇ ਇੱਕ ਇਹ ਲਾਲੀ ਰਾਏਕੋਟੀਆ ਵਾ।
ਹਾਂਜੀ। ਨਹੀਂ, ਹਾਂ, ਉਹ ਲਾਲੀ ਡੈਚਿਆਂ ਵਾਲਾ, ਇਹ ਲਾਲੀ ਰਾਏਕੋਟ ਦਾ ਲਾਲੀ, ਆਹ ਲਾਲੀ ਉਹ ਵੀ ਹੈਗਾ।
ਨਹੀਂ, ਦੋਰਾਹੇ ਵਾਲਾ ਲਾਲੀ ਤੇਰਾ, ਉਹ ਗਾਹਾਂ ਗੱਲ ਕਰਾਂਗੇ ਵੀ ਕੀ ਲੱਗਦਾ ਤੇਰਾ।
ਹਾਂਜੀ ਹਾਂਜੀ, ਦਾ ਲਾਲੀ ਤੇਰਾ ਕੀ ਲੱਗਦਾ। ਹਾਂ, ਫਿਰ ਇਹਨਾਂ ਕਬੂਤਰਾਂ ਨਾਲ ਅਸੀਂ ਗਾਹਾਂ ਵਾਲੇ ਕਬੂਤਰ ਵਧਾਏ।
ਹਾਂ। ਅੱਛਾ
ਜਿਉਂ ਜਿਉਂ ਸ਼ੌਕ ਵਧੀ ਗਿਆ ਤੇ ਖੁੱਡੇ ਵੀ ਵੱਧ ਵੱਧ ਗਏ। ਹੁਣ ਅੱਜ ਦੀ ਘੜੀ।
ਅੱਛਾ, ਚਲੋ ਆਪਾਂ ਗੱਲ ਕਰਦੇ ਹਾਂ, 69 ਬਾਜ਼ੀਆਂ ਹੋ ਗਈਆਂ, ਤੁਸੀਂ ਜਿੱਤ ਗਏ ਉਹ ਸੀਜ਼ਨ 'ਚ।
ਹਾਂਜੀ ਹਾਂ। ਹਾਂਜੀ ਹਾਂਜੀ
ਫਿਰ ਤੁਸੀਂ ਜਿਹੜਾ ਪੰਜਾਬ ਦਾ ਪਹਿਲਾ ਮੋਟਰਸਾਈਕਲ ਆ, ਉਹ ਕਿਹੜੇ ਸੰਨ 'ਚ ਜਿੱਤੇ ਆ?
ਹਾਂਜੀ ਹਾਂਜੀ। ਉਹ 2009 ਦੀ ਉਹ ਗੱਲ ਆ ਜੀ।
9 ਦੀ ਹੋਈ ਗੱਲ ਆ, ਉਹ ਗੱਲ ਆਊਗੀ ਹੁਣ।
ਇਹ ਨਾ ਸਲੇਮਪੁਰ ਮਸੰਨਾ ਦੀ ਗੱਲ ਆ, ਇਹ ਜਲੰਧਰ ਕੋਲ ਪਿੰਡ ਆ।
ਸਲੇਮਪੁਰ, ਇਹ ਮੇਰੇ ਖਿਆਲ ਜਲੰਧਰ ਸ਼ਹਿਰ ਦੇ ਵਿੱਚ ਹੀ ਪਿੰਡ ਆ।
ਜਲੰਧਰ ਸ਼ਹਿਰ ਤੋਂ ਥੋੜਾ ਜਿਹਾ ਉਰੇ ਆ, 2-3 ਕਿਲੋਮੀਟਰ ਦਾ ਫਰਕ।
ਹੁਣ ਸ਼ਹਿਰ ਬਣ ਗਿਆ ਉਹ, ਹੁਣ ਸ਼ਹਿਰ ਬਣ ਗਿਆ।
ਹੁਣ ਸ਼ਹਿਰ ਬਣ ਗਿਆ। ਹਾਂ,
ਮੈਂ ਜਾਂਦਾ ਉੱਥੇ ਮਛੰਦਾ ਪਿੰਡ।
ਅਸੀਂ ਨਾ ਉਹ 2008 ਦੇ ਵਿੱਚ ਪਹਿਲੀ ਗਰਾਂ ਉੱਥੇ ਬਾਜੀ ਛੱਡੀ ਜਾ ਕੇ, ਸਾਨੂੰ ਪਹਿਲੀ ਗਰਾਂ ਪਤਾ ਲੱਗਿਆ ਜਲੰਧਰ ਵੀ ਇੱਧਰ ਬਾਜੀਆਂ ਸੋਹਣੀਆਂ ਹੁੰਦੀਆਂ ਨੇ।
ਅੱਛਾ, ਉਦੋਂ ਫਿਰ ਤੁਸੀਂ ਯਾਨੀ ਜ਼ਿਲ੍ਹੇ 'ਚ ਹੀ ਰਹਿੰਦੇ ਸੀਗੇ ਉਦੋਂ ਪਹਿਲਾਂ 7-8 'ਚ?
ਆਪਾਂ ਜ਼ਿਲ੍ਹੇ, ਹਾਂ ਜ਼ਿਲ੍ਹੇ 'ਚ ਦੂਰ ਨਹੀਂ ਜਾਂਦੇ ਸੀ।
ਦੂਰ ਨਹੀਂ ਜਾਂਦੇ ਸੀ, ਫਿਰ 8 'ਚ ਗਏ।
ਹਾਂ ਹਾਂਜੀ ਹਾਂ, ਅਸੀਂ 9 8 'ਚ ਜਦੋਂ ਗਏ ਉੱਥੇ ਕਬੂਤਰ ਕਿੰਨੇ ਸੀ ਬਾਬੂ ਯਾਰ?
ਅੱਛਾ,
40-45 ਕਬੂਤਰ ਹੁੰਦੇ ਸੀ ਉਦੋਂ।
ਉੱਥੇ ਉਦੋਂ ਮੁੱਢ ਵੀ ਵੱਧ ਗਿਆ ਸੀ ਕਿ ਉਨਾ ਹੀ ਸੀ ਉਦੋਂ?
ਮੁੱਢ 1100 ਰੁਪਈਆ ਸੀ।
1100 ਤੇ ਜਾਣੀ ਗੱਲ ਪਹੁੰਚ ਗਈ ਸੀ।
ਹਾਂਜੀ ਪਹੁੰਚ ਗਈ ਸੀ। ਤੇ ਉੱਥੇ ਆਪਣੇ ਫਰਿੱਜ ਨਾਮ ਸੀ।
ਫਰਿੱਜ ਉਦੋਂ ਤਾਂ ਵੱਡੀ ਗੱਲ ਸੀ ਫਰਿੱਜ ਵਾਲੀ ਵੀ।
ਹਾਂਜੀ ਹਾਂਜੀ, ਉਹ ਮਹਾਰਾਜ ਦੀ ਕਿਰਪਾ ਹੋਈ, ਅਸੀਂ ਫਰਿੱਜ ਇਕੱਲਿਆਂ ਨੇ ਜਿੱਤੀ ਸੀ। ਦੋ ਕਬੂਤਰ ਸਾਂਝੇ ਹੋਏ ਸੀ ਤੇ ਅਸੀਂ ਉਹ ਫਰਿੱਜ ਜਿੱਤੀ ਸੀ।
ਹਾਂ
ਪਰ ਉਹਨਾਂ ਦਾ ਅਸੂਲ ਇਹ ਸੀ ਬੰਦਿਆਂ ਦਾ, ਜਲੰਧਰ ਵਾਲਿਆਂ ਦਾ, ਵੀ ਕਬੂਤਰ ਨੂੰ ਪਿੰਡ 'ਚ ਹੀ ਬੈਠਣਾ ਚਾਹੀਦਾ,
ਹਾਂ ਹਾਂ, ਜਦੋਂ ਜਿੱਤ ਗਏ, ਹਾਂ,
ਵੀ ਜਿੱਤ ਗਏ ਤੁਸੀਂ ਤਾਂ ਕਬੂਤਰ ਪਿੰਡ 'ਚ ਬੈਠੇ, ਨਹੀਂ ਤੁਹਾਨੂੰ ਬਾਜੀ ਨਹੀਂ ਦੇਣੀ, ਜਿਹੜਾ ਹਰਿਆ ਤੁਹਾਡੇ ਉਹਨੂੰ ਦੇਣੀ ਆ ਬਾਜੀ।
ਉਹ ਪਿੰਡ 'ਚ ਕਾਹਦੇ ਕਰਕੇ?
ਬਸ ਉਹਨਾਂ ਦਾ ਅਸੂਲ ਸੀ ਸ਼ਹਿਰ, ਮਤਲਬ ਵੀ ਉਹਨਾਂ ਦਾ ਉਧਰਲੇ ਏਰੀਏ ਦਾ ਅਸੂਲ ਸੀ।
ਦੂਜੇ ਸਾਲ ਹੋਇਆ ਸੀ ਇਹ ਕੰਮ।
ਨਹੀਂ, ਪਹਿਲੇ ਸਾਲ ਜਦੋਂ ਹੋਇਆ, ਦੂਜੇ ਸਾਲ ਜਦੋਂ ਅਸੀਂ ਫਿਰ ਹਾਂਜੀ
ਨਹੀਂ ਨਹੀਂ, ਉਹ ਤੁਹਾਡੇ ਫਿਰ ਨਾਲ ਮੁਕਾਬਲਾ ਕਿਹੜਾ ਸੀ, ਕਿਹੜੇ ਕਬੂਤਰ ਦਾ?
ਉਹ ਸ਼ਾਇਦ ਇਹਦੇ ਆਪਣੇ ਆ ਕੀ ਆ ਜੀਤੇ ਗਰੁੱਪ ਦੇ ਬੰਦਿਆਂ ਦਾ ਕਬੂਤਰ ਸੀ, ਜੀਤਾ ਚੰਨਣ ਵਾਲਾ ਦਾ, ਵਧੀਆ ਖਿਡਾਰੀ ਆ, ਬਹੁਤ ਨਾਂ ਆ ਉਹਦਾ।
ਜੀਤਾ ਕਿੱਥੇ ਦਾ? ਉਹਦਾ ਨਾਲ ਟੱਕਰ ਚੱਲਦੀ ਸੀ।
ਉਹਦੇ ਬੰਦੇ ਦਾ ਕਬੂਤਰ ਸੀ, ਉਹ ਵੀ ਸੀ ਉੱਥੇ। ਉਹ ਫਰਿੱਜ ਤੇ ਸਾਡਾ ਆਪਸ ਵਿੱਚ ਕਬੂਤਰ ਉੜ ਰਹੇ ਸੀ ਤੇ ਦੋਹਾਂ ਕਬੂਤਰਾਂ ਨੇ ਚੱਕਰ ਮਾਰਿਆ, ਉਹ ਅੱਧ ਚੋਂ ਮੁੜਿਆ, ਸਾਡੇ ਵਾਲਾ ਉੱਪਰ ਚਲੇ ਗਿਆ ਤੇ ਉਹ ਦਿਖਣੋਂ ਹਟ ਗਿਆ ਤੇ ਉਹਨੇ ਸਾਡੇ ਵਾਲੇ ਤੇ ਟਾਈਮ ਲਾਤਾ।
ਹੂੰ ਹਾਂ ਹਾਂ,
ਇਹ ਆ ਕੇ ਇਨਸਾਨ ਸਾਹਿਬ ਦੇ ਬਹਿ ਗਈ, ਸਾਡੇ ਵਾਲਾ ਉੱਪਰੋਂ ਥੱਲੇ ਆ ਗਿਆ।
ਨਹੀਂ ਨਹੀਂ, ਜਦੋਂ ਟਾਈਮ ਲਾਤਾ, ਜਿਹੜੇ ਫਿਰ ਦੂਜੇ ਬੰਦੇ ਕਬੂਤਰ ਵਾਲੇ ਆ,
ਉਹ ਫਰਿੱਜ ਫਿਰ ਹਾਂਜੀ ਹਾਂਜੀ ਉਹ ਫਿਰ ਉਹ ਅਗਲੇ ਨੇ ਚਾਅ ਕਰਨਾ ਵੀ ਉਹ ਤਾਂ ਗਿਆ, ਹੁਣ ਫਰਿੱਜ ਅਸੀਂ ਜਿੱਤ ਲਏ।
ਉਹ ਟਾਕੀ ਖੋਲਣ ਲੱਗ ਗਏ ਸੀ, ਖੁੱਲ ਗਈ ਸੀ ਜਾਨੀ ਟਾਕੀ ਬਈ ਤੁਹਾਡੇ ਤਾਂ ਬਈ ਗਿਆ ਉਹ ਤਾਂ ਚਲੋ ਚਾਅ ਹੁੰਦਾ ਹੀ ਆ, ਉਹ ਤਾਂ ਹੁੰਦਾ ਹੀ ਆ।
ਖੁੱਲ ਗਈ ਸੀ ਆ, ਚਲੋ ਖੁੱਲ ਗਈ। ਹਾਂਜੀ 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 ਹਾਂ ਹਾਂਜੀ ਹਾਂ, ਉਹ ਸਾਰਿਆਂ ਨੂੰ ਹੁੰਦਾ ਹੀ ਚਾਅ, ਚਲੋ ਭਰਾ ਨੇ ਆਪਣੇ ਉਹ ਵੀ।
ਨਹੀਂ ਚਲੋ ਉਹ ਤਾਂ ਮੁਕਾਬਲਾ ਚੱਲਦਾ, ਉਹ ਮੈਦਾਨ ਤੱਕ ਮੁਕਾਬਲਾ, ਉਹ ਤੋਂ ਬਾਅਦ ਭਰਾ ਵਾ।
ਹਾਂਜੀ ਹਾਂਜੀ ਮੁਕਾਬਲਾ। ਹਾਂਜੀ ਹਾਂਜੀ, ਤੇ
ਤੇ ਉਹ ਜਦੋਂ ਹੋ ਗਿਆ ਬਈ ਉਹਨਾਂ ਨੂੰ,
ਫਿਰ ਉਹ ਹੱਸਣ ਲੱਗ ਗਏ, ਬਾਈ ਟਾਕੀ ਅਸੀਂ ਖੋਲੀ, ਹੁਣ ਤੁਸੀਂ ਖੋਲ ਲਓ। ਬਸ ਇਹੀ ਹੋਇਆ।
ਇਹ ਪਿਆਰ ਦੀਆਂ ਗੱਲਾਂ, ਟਾਕੀ ਚੋਂ ਕੁਛ ਹਿੱਸਾ ਦਿੱਤਾ ਉਹਨਾਂ ਨੂੰ ਕਿ ਨਹੀਂ?
ਹਾਂ, ਇਹ ਪਿਆਰ ਦੀਆਂ ਗੱਲਾਂ ਨੇ ਵੀ। ਤੇ
ਫਿਰ ਸਾਰੀ ਫਰਿੱਜ ਲਿਆਏ।
ਨਹੀਂ, ਉਹ ਫਰਿੱਜ ਇਕੱਲਿਆਂ ਦੀ ਸੀ। ਹਾਂਜੀ, ਫਰਿੱਜ ਅਸੀਂ ਲਿਆਏ ਉੱਥੋਂ, ਪਹਿਲੀ ਫਰਿੱਜ।
ਪਹਿਲੀ ਫਰਿੱਜ 2008 ਦੇ ਵਿੱਚ, ਕਿਉਂਕਿ ਉਦੋਂ ਪੈਸੇ ਥੋੜ੍ਹੇ ਹਰੇਕ ਚੀਜ਼ ਦਾ ਹੀ ਉਦੋਂ
ਨਾਮ ਘੱਟ ਹੁੰਦੇ ਸੀ ਉਦੋਂ ਆ, ਪੱਖਾ ਵੱਧ ਤੋਂ ਵੱਧ ਪੱਖਾ ਨਾਮ ਹੁੰਦਾ ਸੀ, ਜਾਂ ਛੱਤ ਵਾਲਾ ਪੱਖਾ, ਜਾਂ ਤੁਹਾਡਾ ਆਹ ਦਾਤੀ ਫਰਾ ਜਾਂ ਸ਼ੀਲਡ।
ਫਰਿੱਜ। ਫਿਰ ਫਰਿੱਜ ਤਾਂ ਜਦੋਂ ਘਰੇ ਲਿਆਂਦੀ,
ਆ ਫਿਰ ਲਾਤੀ ਘਰੇ ਲਿਆ ਕੇ ਵੀ ਡੈਡੀ ਨੂੰ ਕਿਹਾ ਵੀ ਜਿੱਤ ਲਈ ਬਸ ਹੁਣ।
ਹਾਂ
ਉਹ ਕਹਿੰਦਾ ਵੀ ਮੈਂ ਤਾਂ ਥੱਕ ਗਿਆ ਤੁਹਾਨੂੰ ਸਮਝਾ ਸਮਝਾ ਕੇ, ਜਿਹੜਾ ਕੋਈ ਮਰਜ਼ੀ ਕਰੋ ਹੁਣ,
ਬਈ ਹੁਣ ਮੇਰੇ ਗੱਲੋਂ ਬਾਹਰ ਹੈ।
ਮੇਰੇ ਹੱਥ।
ਇਹ 8 ਦੀ ਗੱਲ ਤੋਂ ਬਾਅਦ ਆਪਾਂ 9 ਚ ਆ ਗਏ ਹੁਣ,
ਫੇਰ 9 ਚ ਆ ਗਏ। 9 ਦੇ ਵਿੱਚ ਅਸੀਂ ਫਿਰ ਆਹ ਬਾਜ਼ੀਆਂ ਜਿੱਤੀਆਂ ਲਗਾਤਾਰ, ਜਾਣੀਆਂ ਇੰਨੀਆਂ ਇੱਕ ਹਰ।
69 ਬਾਜ਼ੀਆਂ।
ਹਾਂਜੀ, ਉਹਦੇ ਵਿੱਚ ਰਿਕਾਰਡ ਆ ਸਾਡੇ ਕਈ ਵਧੀਆ ਵਧੀਆ।
ਕਿ ਕਿੱਥੇ ਦਾ?
ਪਹਿਲਾਂ ਤਾਂ ਇਹ ਸਲੇਮਪੁਰ ਮਸੰਦਾ ਵਾਲਿਆਂ ਨੇ ਸਾਨੂੰ ਫੋਨ ਕੀਤਾ ਬਈ ਬਾਜੀ ਛੱਡੋ ਸਾਡੇ ਪਿੰਡ ਮੋਟਰਸਾਈਕਲ ਨਾਮ ਆ।
2009 ਦੇ ਵਿੱਚ ਜਲੰਧਰ ਦੇ ਹੁਣ ਵਿੱਚ ਹੀ ਆ ਪਿੰਡ ਮਸ਼ੰਦਾ, ਇੱਕ ਰੰਧਾਵਾ ਮਸ਼ੰਦਾ ਵੀ ਆ ਉੱਥੇ, ਇਹ ਸਲੇਮਪੁਰ ਮਸ਼ੰਦਾ।
ਹਾਂਜੀ, ਨਹੀਂ ਸਲੇਮਪੁਰ ਮਸੰਦਾ, ਹਾਂ ਖੇਡਾਂ ਵੀ ਮਸ਼ਹੂਰ ਆ ਇੱਥੇ ਬਹੁਤ।
ਹਾਂਜੀ, ਉਸ ਪਿੰਡ ਪੰਜਾਬ ਦਾ ਪਹਿਲਾ ਮੋਟਰਸਾਈਕਲ 2009 ਦੇ ਵਿੱਚ ਦਿੱਤਾ ਗਿਆ।
ਹਾਂਜੀ, ਆਪਾਂ ਜਿੱਤਿਆ। ਹਾਂਜੀ,
ਅੱਛਾ, ਉੱਥੇ ਤੁਹਾਨੂੰ ਉਹਨਾਂ ਨੇ ਸੁਨੇਹਾ ਭੇਜਿਆ ਬਈ ਪਹਿਲੇ ਪਿਛਲੇ ਸਾਲ ਫਰਿੱਜ ਜਿੱਤਿਆ, ਹੁਣ ਆਓ।
ਉਹਨੇ ਸਾਨੂੰ ਸੁਨੇਹਾ ਭੇਜਿਆ ਵੀ ਆਓ ਤੁਸੀਂ। ਅਸੀਂ ਕਿਹਾ ਵੀ ਤੁਸੀਂ ਦੇਖੋ ਜਿਹੜਾ ਪਹਿਲਾਂ ਤਾਂ ਕਬੂਤਰ ਬੈਠਣ ਵਾਲਾ ਅਸੂਲ ਇਹ ਬੰਦ ਕਰੋ, ਵੀ ਹੁਣ ਸਾਡੇ ਕਬੂਤਰ, ਚੱਲ ਸਾਡੇ ਵੀ ਸਾਰਿਆਂ ਦੇ ਕਬੂਤਰ ਵਧੀਆ, ਕਈ ਨੇ ਰਾਤ ਨੂੰ ਨਹੀਂ ਬਹਿੰਦਾ, ਤੁਸੀਂ ਜਿੱਤਿਆ ਕਬੂਤਰ ਹਾਰ ਜਾਣਾ।
ਅੱਛਾ ਜੀ, ਹਾਂ ਹਾਂ
ਉਹ ਕਹਿੰਦੇ ਵੀ ਜਿਵੇਂ ਅਸੂਲ ਇਹ ਹੈਗੇ ਆ ਬਾਜੀ ਦਾ ਆਪਾਂ ਕਰ ਦੋ।
ਹਾਂ।
ਚਲੋ ਜੀ, ਉੱਥੇ ਅਸੀਂ 5 ਵਜੇ ਸਾਰੀ ਬਾਜੀ
ਅੱਛਾ, ਅਸੂਲ ਵੀ ਤੁਹਾਡੇ ਖਾਤਰ ਬਦਲਤਾ,
ਉਹਨੇ ਅਸੂਲ ਸਾਡੇ ਕਰਕੇ ਉਹਨਾਂ ਨੇ ਆਪਸ ਵਿੱਚ ਸਲਾਹ ਕੀਤੀ, ਅਸੀਂ ਉਹਨਾਂ ਨੂੰ ਸਲਾਹ ਦਿੱਤੀ, ਹਾਂ ਵੀ ਤੁਹਾਡੇ ਜੇ ਲੁਧਿਆਣੇ ਜ਼ਿਲ੍ਹੇ 'ਚ ਇਹ ਕੁਛ ਆ ਤਾਂ ਅਸੀਂ ਵੀ ਇਹ ਕੁਛ ਕਰ ਲਈਏ।
ਸਲਾਹ ਦੇਤੀ। ਅੱਛਾ, ਮੰਨ ਲਿਓ।
ਉਹਨਾਂ ਨੇ ਉਹ ਸਾਰਾ ਕੁਝ ਚੇਂਜ ਕਰਤਾ, ਮੰਨ ਲਿਆ ਉਹਨਾਂ ਨੇ।
ਹਾਂਜੀ,
ਅਸੀਂ ਕਬੂਤਰ ਛੱਡਤਾ, ਅਸੀਂ 2 ਕਬੂਤਰ ਛੱਡੇ ਉੱਥੇ, 2 ਛੱਡਤੇ ਅਸੀਂ।
ਇੱਕ ਦੀ ਬਜਾਏ ਦੋ ਛੱਡੇ ਬਈ ਮੋਟਰਸਾਈਕਲ ਜਿੱਤਣਾ।
ਹਾਂਜੀ, ਉੱਥੇ ਮਿਲਣਾ 1500 ਐਂਟਰੀ ਸੀ ਭਾਬੀ, 1700 1500 ਇੰਨੀ ਕੁ ਐਂਟਰੀ, ਉਹ ਕੁਛ ਯਾਦ ਵੀ ਨਹੀਂ।
ਕਿੰਨੇ ਕਬੂਤਰ ਐਂਟਰ ਹੋਏ?
ਉੱਥੇ 100 ਤੋਂ ਉੱਤੇ ਕਬੂਤਰ ਸੀ, 100 ਤੋਂ ਉੱਤੇ ਸੀ।
100 ਤੋਂ।
ਹਾਂਜੀ
ਕਿਹੜੇ ਚੋਟੀ ਦੇ ਖਿਡਾਰੀ ਸੀ, ਜਿਵੇਂ ਤੁਹਾਡਾ ਨਾਂ ਬਣ ਗਿਆ ਸੀ, ਹੋਰ ਕਿਹੜੇ ਉਹੋ ਜਿਹੇ ਉਸ ਸਮੇਂ ਦੇ ਬਈ ਜਿਹੜੇ ਉਸ ਲੈਵਲ
ਹਾਂਜੀ ਹਾਂਜੀ। ਨਹੀਂ, ਮੈਂ ਜੇ ਇਹ ਕਹਾਂ ਵੀ ਸਾਡਾ ਉਸ ਵੇਲੇ ਨਾਂ ਨਹੀਂ ਬਣਿਆ ਸੀ, ਉਦੋਂ ਸਾਨੂੰ ਜਾਣਨ ਲੱਗ ਗਏ ਸੀ ਲੋਕ ਵੀ ਦੋਲੋਂ ਵਾਲੇ ਕੋਈ ਹੈਗੇ ਨੇ, ਬਈ ਕੋਈ ਹੈਗੇ ਨੇ ਸੱਜੂ ਦੇ ਭਾਣਜੇ।
ਦੋਲੋਂ ਵਾਲੇ ਕੋਈ ਛੱਜੂ ਦੇ ਭਾਣਜੇ?
ਹਾਂ ਹਾਂ।
ਅੱਛਾ
ਉਦੋਂ ਬਾਅਦ ਅਸੀਂ ਉੱਥੇ ਸਾਰੇ ਸੀ, ਸਾਰੇ ਤੁਹਾਡੇ ਗਾਮੀ ਵਾਲੇ ਗਰੁੱਪ ਸੀ, ਜੀਤੇ ਹੋਣੀ।
ਅੱਛਾ, ਮਿੱਕੀ ਬਾਈ ਗਾਮੀ ਵਾਲਾ ਉਦੋਂ ਆ ਗਿਆ ਸੀ ਮੈਦਾਨ 'ਚ?
ਹਾਂਜੀ ਹਾਂਜੀ, ਬਹੁਤ ਵਧੀਆ ਬੰਦਾ ਜੀ, ਬਹੁਤ ਲੱਠਾ ਲੱਠਾ ਬੰਦਾ। ਹਾਂ, ਉਹ ਮੈਦਾਨ ਸੀ ਉਦੋਂ, ਪੂਰੇ ਮੈਦਾਨ ਸੀ ਉਸ ਟਾਈਮ ਉਹ।
ਨਹੀਂ, ਦੇਖੋ ਜਦੋਂ ਪਿੰਡਾਂ 'ਚ ਚਰਚਾ ਚੱਲਦੀ ਸੀ, ਅਗਲਾ ਕਹਿੰਦਾ ਮਿੱਕੀਆਂ ਗਾਮੀ ਵਾਲਾ, ਜਿਵੇਂ ਲੱਛੂ ਬਾਈ ਜੀ ਦੀ ਆਪਾਂ ਗੱਲ ਕੀਤੀ ਆ, ਮਿੱਕੀ ਬਾਈ ਜੀ ਦਾ ਵੀ ਹਾਂ, ਅੱਛਾ, ਬ੍ਰਾਂਡ ਸੀ।
ਹਾਂਜੀ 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 ਹਾਂਜੀ। ਨਾਂ ਸੀ ਉਹਦਾ, ਬ੍ਰਾਂਡ ਸੀ ਇੱਕ। ਹਾਂਜੀ ਹਾਂ, ਇੱਕ ਇਹ ਸੀ, ਇੱਕ ਉਹ ਤੁਹਾਡੇ ਬਾਦਲ, ਜਸਵੀਰ ਬਾਦਲ ਹੋਣੀ।
ਅੱਛਾ, ਉਹ ਵੇਲੇ 'ਚ ਜਸਵੀਰ ਬਾਦਲ ਵੀ ਸੀ।
ਹਾਂਜੀ ਹਾਂਜੀ ਹਾਂ ਹਾਂਜੀ।
ਅੱਛਾ
ਤੇ ਉਦੋਂ ਬਾਅਦ ਅਸੀਂ 100 ਤੋਂ ਉੱਤੇ ਕਬੂਤਰ ਸੀ ਸ਼ਾਇਦ, 100
ਅੱਛਾ, ਇਹ ਦੋ ਬੰਦੇ ਹੋ ਗਏ, ਹੋਰ ਬੰਦੇ ਉਹ ਵੇਲੇ ਦੇ
ਗੁਲਜ਼ਾਰ ਸਿੱਧਮਾਲਾ, ਜੀਤਾ ਚੰਨਣ ਵਾਲੀ, ਸਾਰੇ ਜਿਹੜੀ ਜਿਹੜੀ ਕਰੀਮ ਅੱਜ ਚੱਲਦੀ ਉਹ ਸਾਰੀ ਸੀ ਉੱਥੇ।
ਉਦੋਂ?
ਹਾਂਜੀ ਹਾਂਜੀ।
ਅੱਛਾ,
ਤੇ ਉਦੋਂ ਬਾਅਦ ਅਸੀਂ 100 ਤੋਂ ਉੱਤੇ ਕਬੂਤਰ ਸੀ, ਅਸੀਂ 5 ਵਜੇ ਸਾਰੀ ਬਾਜੀ ਜਿੱਤ ਲਈ ਤੇ ਸਾਡੀ ਕਬੂਤਰੀ 7:45 ਵਜੇ ਬੈਠੀ।
ਗਰਮੀ ਫੁੱਲ ਸੀ, ਮੋਟਰਸਾਈਕਲ ਦਾ ਮੁਕਾਬਲਾ।
ਫੁੱਲ ਗਰਮੀ ਸੀ, ਮੋਟਰਸਾਈਕਲ ਦਾ ਮੁਕਾਬਲਾ।
ਅੱਛਾ, ਫਿਰ ਜਦੋਂ 5 ਵਜੇ, ਮੰਨ ਲਓ 5 ਵਜੇ ਤੁਸੀਂ ਬਾਜੀ ਜਿੱਤ ਗਈ, ਉਦੋਂ ਪਹਿਲਾਂ ਕਿੰਨੇ ਕਬੂਤਰਾਂ 'ਚ ਮੁਕਾਬਲਾ ਫਸ ਗਿਆ?
ਹਾਂਜੀ ਹਾਂਜੀ। 6 ਕਬੂਤਰ ਸੀ, 6 ਚ 2 ਸਾਡੇ ਫਿਰਦੇ ਸੀ,
ਜਿਹੜੇ ਦੋ ਛੱਡੇ ਤੁਹਾਡੇ ਹੀ ਫਿਰਦੇ ਸੀ, ਚਾਰ ਹੋਰ ਸੀ?
6 ਚ ਫਿਰਦੇ ਸੀ, 4 ਹੋਰ ਸੀ।
ਕਿਹੜੇ ਸੀ ਚਾਰ?
ਉਹ 4 ਸ਼ਾਇਦ ਉਧਰਲੇ ਸੀ, ਉਹ ਨਹੀਂ ਮੈਨੂੰ ਇੰਨਾ ਕੋਈ ਉੱਚੇ ਲੈਵਲ ਦਾ ਬੰਦਾ ਨਹੀਂ ਸੀ, ਆਮ ਕਬੂਤਰ ਫਿਰਦੇ ਸੀ।
ਜਾਣੀ ਉਹ ਇਹ ਜਿਹੜੇ ਬਾਈ ਜੀ ਹੋਣੀ ਸੀ ਇਹ
ਇੱਕ ਪਮਾਲ ਦਾ ਕਬੂਤਰ ਫਿਰਦਾ ਸੀ, ਪਮਾਲ ਪਿੰਡ ਦਾ, ਉਹ ਆਪਣੇ ਏਰੀਆ ਦਾ, ਉਹ ਖੁਸ਼ ਸੀ, ਆਪਣੇ ਨਾਲ ਬੰਦੇ ਖੜੇ ਸੀ, ਉਹਨਾਂ ਦੀ ਕਬੂਤਰੀ ਪੂਰੀ।
ਨਹੀਂ, ਫਿਰ ਤੁਹਾਨੂੰ ਐ ਨਹੀਂ ਕੀਤਾ ਵੀ ਉਹ
ਨਹੀਂ, ਉਹਨਾਂ ਨੇ ਸਹੁੰ ਖਿਲਾਤੀ ਸਾਂਝੀ ਨਹੀਂ ਕਰਨੀ।
ਨਹੀਂ ਕੋਈ ਬੰਦੇ? ਅੱਛਾ, ਉਹਨਾਂ ਨੇ ਖਿਲਾਤੇ।
ਉਹਨਾਂ ਨੇ ਸਹੁੰ ਖਿਲਾਤੀ ਵੀ ਇਕੱਲੇ ਬੰਦੇ ਨੂੰ ਮੋਟਰਸਾਈਕਲ ਦੇਣਾ, ਦੂਜੇ ਬੰਦੇ ਨੂੰ ਮੋਟਰਸਾਈਕਲ ਨਹੀਂ ਦੇਣਾ।
ਅੱਛਾ ਅੱਛਾ, ਨਹੀਂ ਸੌ ਤਾਂ ਚਲੋ ਕਾਲੀ ਉਹ ਆਪਸ ਵਿੱਚ ਵੀ ਬੰਦੇ ਕਰ ਲੈਂਦੇ ਆ ਵੀ ਆਪਾਂ ਵੰਡ ਲਈਏ ਮੋਟਰਸਾਈਕਲ ਤੁਸੀਂ,
ਤੇ ਉਹਨਾਂ ਨੇ ਫਿਰ ਉਹ ਜਦੋਂ ਉਹਨੇ ਸਹੁੰ ਖਿਲਾ ਲਈ, ਅਸੀਂ ਪੈਸੇ ਨੂੰ ਤਾਂ ਕਦੇ ਅੱਜ ਤੱਕ ਗਏ ਹੀ ਨਹੀਂ ਬਾਜੀ ਤੇ, ਰੱਬ ਨੇ ਬਹੁਤ ਕੁਝ ਦਿੱਤਾ ਹੋਇਆ, ਅਸੀਂ ਆਪਦਾ ਸ਼ੌਂਕ ਪੂਰਾ ਕਰਨ ਜਾਂਦੇ ਹਾਂ।
ਇਹ ਤਾਂ ਹੈ।
ਵੀ ਮੈਚ ਫਸ ਗਿਆ ਜੀ ਸਾਡੀ, ਉਹ ਜਿਹੜੀ 2 ਕਬੂਤਰ 6 ਚੋਂ 6 ਨੇ ਚੱਕਰ ਮਾਰਿਆ ਉੱਪਰ, ਉਹਦੇ ਵਿੱਚੋਂ 4 ਵਾਪਸ ਆਏ, 3 ਆਏ, 3 ਉੱਪਰੋਂ ਹੀ ਭੱਜ ਗਏ, ਇੱਕ ਆਪਣੀ ਚਲੇ ਗਈ।
ਅੱਛਾ, ਫਿਰ ਮੈਚ ਫਸ ਗਿਆ ਉਹ ਤਿੰਨਾਂ 'ਚ ਫਿਰ।
ਤਿੰਨ ਤਾਂ ਚਲੇ ਗਈ ਤੇ ਤਿੰਨ ਜਿਹੜੇ ਥੱਲੇ ਆ ਉਹਦੇ ਚ ਇੱਕ ਆ ਗਈ।
ਇਹ ਦੋ ਹੀ ਕਬੂਤਰੀਆਂ ਮੈਂ ਜਿੱਤੀਆਂ ਹੋਈਆਂ ਛੱਡੀਆਂ ਸੀ। ਸਾਹਨੇ ਵਾਲੇ ਦੋਹਾਂ ਕਬੂਤਰੀਆਂ ਨੇ ਵਿੱਥ ਪਾਈ ਸੀ ਲੋਕਾਂ ਨੂੰ। 4 ਵਜੇ ਬਾਜੀ ਮੁੱਕ ਕੇ ਰਾਤ ਨੂੰ 7 ਵਜੇ ਬੈਠੀਆਂ ਸੀ।
ਨਹੀਂ, ਉੱਥੇ ਦੀ ਆਪਾਂ ਉਹ ਤਿੰਨ ਚਲੇ ਗਏ, ਤਿੰਨਾਂ ਚ ਇੱਕ ਚਲੇ ਗਈ, ਥੱਲੜੇ ਤਿੰਨਾਂ ਚ ਇੱਕ ਆ ਗਈ।
ਹਾਂ, ਇੱਕ ਆਪਣੀ ਥੱਲੇ ਆ ਗਈ, ਸਭ ਤੋਂ ਪਹਿਲਾਂ ਆਪਣੇ ਵਾਲੀ ਆਈ, ਦੋ ਉਸ ਤੋਂ ਬਾਅਦ ਟੁੱਟ ਕੇ ਆਏ, ਤਿੰਨ ਉਹ ਚਲੇ ਗਏ।
ਹਾਂ, ਉਹਨਾਂ ਦਾ ਮੁਕਾਬਲਾ ਚੱਲਿਆ।
ਉਹਨਾਂ ਦਾ ਮੁਕਾਬਲਾ ਚੱਲਿਆ ਜੀ 5 ਵਜੇ ਤੱਕ।
ਅੱਛਾ।
5 ਵਜੇ ਲਾਸਟ ਤੇ ਭੂਰੀ ਕਬੂਤਰੀ ਸੀ, ਉਹ ਵੀ ਬਹਿ ਗਈ ਟੈਂਕੀ ਦੇ ਉੱਤੇ। ਤੇ ਉਹ ਸਾਨੂੰ ਕਹਿੰਦੇ ਕਬੂਤਰੀ ਲਾਹ ਲਓ, ਜਦੋਂ ਕਬੂਤਰੀ ਤੁਸੀਂ ਲਾਹੋਗੇ ਉਦੋਂ ਬਾਅਦ ਤੁਹਾਨੂੰ ਪੈਸੇ ਮਿਲਣੇ ਆ।
ਅੱਛਾ, ਉਹ ਫਿਰ ਜਿਹੜਾ ਤੁਸੀਂ ਕਹਿੰਦੇ ਸੀ ਅਸੂਲ ਬਣਾ ਲਿਆ, ਪਰ ਉਹ ਨਹੀਂ ਮੰਨੇ ਫਿਰ ਉਹ?
ਉਹ ਨਹੀਂ ਮੰਨੇ, ਅਗਲੀ ਵਾਰ ਮੰਨੇ।
ਅੱਛਾ ਅੱਛਾ।
ਹਾਂ, ਤੇ ਉਦੋਂ ਬਾਅਦ ਫਿਰ ਸਾਡੀ ਕਬੂਤਰੀ 7:30 ਜਾਂ 7:45 ਸ਼ਾਇਦ, ਮੈਨੂੰ ਪਤਾ ਵੀ ਇੱਕ ਵਾਰੀ ਛਤਰੀ ਬਹਿ ਗਈ, ਫਿਰ ਦੁਬਾਰਾ ਉੜ ਗਈ।
ਹਾਂ ਹਾਂ,
ਉਹ ਕਹਿੰਦੇ ਵੀ ਉੜ ਗਈ ਬਸ ਤੁਸੀਂ ਜਿੱਤ ਗਏ। ਜੂ ਉਹਦੇ ਵਿੱਚ ਬਹਿ ਗਈ, ਵੀ ਪਿੰਡ ਦੇ ਜੂਹ ਦੇ ਵਿੱਚ ਬਹਿ ਗਈ ਬਸ। ਉਦੋਂ ਬਾਅਦ ਅਸੀਂ ਫੇਰ ਨਹੀਂ, ਫਿਰ ਮੋਟਰਾਂ ਤੇ ਭੱਜੇ ਹੀ ਆਏ ਆ ਵੀ ਜਲੰਧਰੋਂ, ਫੇਰ ਨਹੀਂ ਪਿੰਡ ਦੇਖਿਆ ਵੀ ਕਿੱਥੇ ਆ ਪਿੰਡ।
ਬਈ ਉਹ ਤਾਂ ਜਹਾਜ਼ ਹੀ ਬਣ ਗਏ।
ਜਹਾਜ਼ ਜਾਣੀ ਅਸੀਂ 10 ਜਣੇ ਗਏ ਸੀ, ਉਦੋਂ ਮਰੂਤੀ ਹੁੰਦੀ ਸੀ, ਚਲੋ ਸ਼ੁਰੂ ਤੋਂ ਗੱਡੀਆਂ ਰੱਖੀਆਂ ਨੇ।
ਊਂ ਤਾਂ ਨਹੀਂ ਜਹਾਜ਼ ਬਣੇ ਸੀ। ਹਾਂ, ਪਰਮਾਤਮਾ ਦੀ ਕਿਰਪਾ।
ਹਾਂਜੀ, ਤੇ ਗੱਡੀ 'ਚ ਬੈਠਣ ਨੂੰ ਤਿਆਰ ਨਹੀਂ ਕੋਈ, ਮੋਟਰਸਾਈਕਲ ਤੇ ਸਾਰੇ ਬੈਠਣ ਨੂੰ ਤਿਆਰ। ਇਹ ਖੁਸ਼ੀ ਹੋਈ ਨਹੀਂ ਸੀ।
ਪਹਿਲਾ ਮੋਟਰਸਾਈਕਲ ਸੀ ਪੰਜਾਬ ਦਾ।
ਹਾਂਜੀ ਹਾਂ, ਹਾਂਜੀ ਹਾਂ।